ਸਭ ਤੋਂ ਪਹਿਲਾਂ ਗਰਮੀ ਦਾ ਟਾਈਮ ਚੱਲ ਰਿਹਾ, ਕਿਸ ਤਰੀਕੇ ਨਾਲ ਅੱਖਾਂ ਦੀ ਜਿਹੜੀ ਸੰਭਾਲ ਕਰਨੀ ਚਾਹੀਦੀ ਹੈ?
ਇਸ ਮੌਸਮ 'ਚ ਥੋੜ੍ਹੀ ਹਿਊਮਿਡਿਟੀ ਵੱਧ ਜਾਂਦੀ ਹੈਗੀ ਹੈ, ਫਿਰ ਹਾਈਜੀਨ ਆਪਣੀ ਕਈ ਵਾਰ ਕੰਪਰੋਮਾਈਜ਼ ਹੋ ਜਾਂਦੀ ਹੈ।
ਜੀ।
ਮੀਂਹ ਦਾ ਮੌਸਮ ਹੈਗਾ, ਵਾਤਾਵਰਨ ਦੇ ਵਿੱਚ ਮੋਇਸਚਰ ਵੱਧ ਗਿਆ ਅਤੇ ਉਹਦੇ ਨਾਲ ਕੀ ਹੈਗਾ, ਸਾਡੇ ਕਈ ਵਾਰ ਜਿਵੇਂ ਹੱਥ ਗੰਦੇ ਹੈਗੇ ਆ, ਗੰਦੇ ਹੱਥਾਂ ਟੱਚ ਕਰ ਲਿਆ ਅਤੇ ਜਾਂ ਫਿਰ ਜਿਵੇਂ ਬਾਹਰ ਵੀ ਨਿਕਲਦੇ ਹਾਂ ਆਪਾਂ ਅਤੇ ਅੱਖਾਂ ਦੇ ਵਿੱਚ ਸਿੱਧਾ ਹਵਾ ਪੈ ਗਈ ਜਾਂ ਡਸਟ ਪੈ ਗਈ ਅਤੇ ਆਪਾਂ ਮਲ ਦਿੱਤਾ ਅੱਖਾਂ ਨੂੰ, ਤਾਂ ਇਨਫੈਕਸ਼ਨ ਹੋ ਸਕਦੀ ਹੈ।
ਹੂੰ ਹੂੰ ਜੀ ਜੀ। ਲੈਂਸ ਲਾਉਣ ਨਾਲ ਅੱਖਾਂ ਦੀ ਰੋਸ਼ਨੀ ਕਿੱਦਾਂ ਚੱਲ ਜਾਂਦੀ ਹੈ? ਕਾਰਨ ਕੀ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਲੈਂਸ ਨਾਲ ਨਾਲ ਜਿਹੜੀ ਇਨਫੈਕਸ਼ਨ ਹੋ ਰਹੀ ਹੈ?
ਇਹ ਲੈਂਸ ਲਗਾਉਣ ਨਾਲ ਨਿਗ੍ਹਾ ਨਹੀਂ ਜਾਂਦੀ, ਲੇਕਿਨ ਜੋ ਲੈਂਸ ਆਪਾਂ ਲੰਬੇ ਟਾਈਮ ਲਗਾਉਂਦੇ ਹਾਂ ਜਾਂ ਲੈਂਸ ਕਰਕੇ ਜੋ ਉਤਾਰਦੇ ਹੋਏ ਜਾਂ ਹੋਰ ਜੇ ਕੋਈ ਸਕਰੈਚਿਸ ਲੱਗ ਗਏ ਜਾਂ ਉਹ ਇਨਫੈਕਸ਼ਨ ਹੋ ਗਈ, ਇਹਨੂੰ ਲੈਂਸ ਇੰਡਿਊਸ ਕੈਰਾਟਾਈਟਸ ਕਹਿੰਦੇ ਹਾਂ ਆਪਾਂ।
ਹੂੰ ਹੂੰ
ਅੱਖ ਦੀ ਪਹਿਲੀ ਪਰਤ ਜਿਹੜੀ ਪੁਤਲੀ ਹੈਗੀ ਹੈ, ਉਹ 'ਤੇ ਇਨਫੈਕਸ਼ਨ ਹੋ ਜਾਣਾ, ਉਹ 'ਤੇ ਜ਼ਖਮ ਹੋ ਜਾਣਾ, ਜੇ ਸਮੇਂ ਸਿਰ ਆਪਾਂ ਨਹੀਂ ਉਹਨੂੰ doctor ਨੂੰ ਦਿਖਾਵਾਂਗੇ ਤਾਂ ਉਹ ਜਿਹੜੇ ਅੱਖਾਂ 'ਚ ਇਨਫੈਕਸ਼ਨ ਹੋ ਜਾਂਦੀ ਤਾਂ ਕਈ ਵਾਰ ਸਾਈਟ ਥਰੈਟਨਿੰਗ ਹੋ ਸਕਦੀ ਹੈ।
ਜੀ ਜੀ।
ਇਹ ਸਨ ਗਲਾਸਿਸ ਲਗਾਉਣੇ ਬਹੁਤ ਚੰਗੇ ਹੈਗੇ ਨੇ, ਕਿਉਂਕਿ ਸਾਡੀ ਜਿਹੜੀ ਸੂਰਜ ਦੀ ਰੋਸ਼ਨੀ ਹੈਗੀ ਉਹ 'ਚ ਤਰ੍ਹਾਂ you we light ਏ ਅਤੇ ਬੀ ਹੁੰਦੀ ਹੈਗੀ ਹੈ, ਜਿਹੜੀ ਸਾਡੇ ਅੱਖਾਂ ਵਾਸਤੇ ਨੁਕਸਾਨ ਕਰਕੇ ਸਾਡੀ ਨਿਗ੍ਹਾ ਘਟਾ ਸਕਦੀ ਹੈਗੀ ਹੈ।
ਹੂੰ ਹੂੰ ਜੀ।
ਗਰੀਨ ਵੈਜੀਟੇਬਲ, ਪਪੀਤਾ, ਅਮਰੂਦ, ਗਾਜਰਾਂ, ਦੁੱਧ, ਡਰਾਈ ਫਰੂਟਸ ਮੈਕਸੀਮਮ ਲਈਏ ਆਪਾਂ ਅਤੇ ਅੱਠ ਘੰਟੇ ਨੀਂਦ ਜ਼ਰੂਰ ਲਈਏ। ਜੇ ਆਪਾਂ ਲੋ ਇੰਪੈਕਟ ਐਕਸਰਸਾਈਜ਼ ਜਿਵੇਂ ਯੋਗਾ ਹੈ, ਹੋਰ ਇਹ ਵੀ ਕਰ ਸਕਦੇ, ਤਾਂ ਕਿ ਆਪਣੀਆਂ ਅੱਖਾਂ ਸਵਸਥ ਰਹਿਣ।
ਤੇ ਅੱਜ ਕੱਲ੍ਹ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਚਸ਼ਮਾ ਲੱਗ ਜਾਂਦੇ, ਕਾਰਨ ਕੀ ਲੱਗ ਰਿਹਾ ਇਹਦਾ?
ਜਿਹੜੇ ਡਾਕਟਰਸ ਅਤੇ ਸਾਇੰਸਦਾਨਾਂ ਅਨੁਮਾਨ ਹੈਗਾ ਦੋ ਹਜ਼ਾਰ ਸੱਠ ਤੱਕ ਜਾਂ ਸੱਤਰ ਤੱਕ ਅੱਧੀ ਪੋਪੂਲੇਸ਼ਨ ਬੱਚਿਆਂ ਨੂੰ ਚਸ਼ਮੇ ਲੱਗਣੇ ਲੱਗਣੇ ਆ।
ਹੂੰ
ਕਿਉਂ ਲੱਗਣੇ ਆ? ਸਾਡੀਆਂ ਅੱਖਾਂ ਮਾਲਕ ਨੇ, ਨੇਚਰ ਨੇ ਦੂਰ ਦੇਖਣ ਵਾਸਤੇ ਬਣਾਈਆਂ ਹੋਈਆਂ ਨੇ। ਉਹ ਅੱਖਾਂ ਨੂੰ ਆਪਾਂ ਜ਼ਬਰਦਸਤੀ ਨੇੜੇ ਵਾਸਤੇ ਇਲੈਕਟ੍ਰੋਨਿਕ ਗੈਜਟਸ ਹੋ ਗਏ ਜਾਂ ਕੁਛ ਪਹਿਲੇ ਆਪਾਂ ਇੰਡੋਰ ਹੋ ਗਏ, ਉਹਨਾਂ ਵਾਸਤੇ ਵਰਤੇ, ਸਾਡੇ ਅੱਖਾਂ ਦੀ ਸ਼ੇਪ ਚੇਂਜ ਹੋ ਰਹੀ ਹੈ।
ਜੀ।
ਇਹ ਇੱਕ ਐਵੋਲੂਸ਼ਨ ਦਾ ਹਿੱਸਾ ਹੋਏਗਾ। ਆਪਾਂ ਆਪਣੇ ਬੱਚਿਆਂ ਨੂੰ ਵੀ ਇਨਕਰੇਜ ਕਰੀਏ ਵੀ ਸਵੇਰੇ ਸ਼ਾਮ ਅੱਧਾ ਅੱਧਾ ਘੰਟਾ, ਪੌਣਾ ਘੰਟਾ ਬਾਹਰ ਜ਼ਰੂਰ ਪਾਰਕ ਜਾਣ, ਆਪਾਂ ਨੂੰ ਅੱਖਾਂ ਦੂਰ ਤੱਕ ਦੇਖੀਏ, ਨਹੀਂ ਤਾਂ ਚਸ਼ਮੇ ਲੱਗਣੇ ਲੱਗਣੇ ਹੈਗੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇਕਰ ਤੁਹਾਨੂੰ ਚਸ਼ਮਾ ਲੱਗਿਆ ਹੈ ਤੇ ਗਰਮੀ ਦਾ ਟਾਈਮ ਹੈ ਤੇ ਗਰਮੀ ਦੇ ਟਾਈਮ ਦੇ ਵਿੱਚ ਆਪਣੀ ਅੱਖਾਂ ਦੀ ਸੰਭਾਲ ਕਿਸ ਤਰੀਕੇ ਨਾਲ ਕਰਨੀ ਚਾਹੀਦੀ ਹੈ, ਜੇਕਰ ਤੁਸੀਂ ਲੈਂਸ ਵੇਅਰ ਕਰਨੇ ਕਰ ਰਹੇ ਹੋ, ਕੀ ਕੀ ਸਾਵਧਾਨੀ ਜਿਹੜੀ ਹੈ ਵਰਤਣੀ ਚਾਹੀਦੀ ਹੈ, ਤੇ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਸਾਡੇ ਨਾਲ ਆਈ ਸਪੈਸ਼ਲਿਸਟ doctor ਰਮੇਸ਼ ਜੀ ਮੌਜੂਦ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ ਤੇ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਪੁੱਛਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ। ਹਾਂਜੀ, ਬਹੁਤ ਵਧੀਆ ਬੇਟੇ।
ਸਰ, ਕੀ ਹਾਲ ਚਾਲ ਹੈ? ਸਰ, ਸਭ ਤੋਂ ਪਹਿਲਾਂ ਜੇ ਆਪਾਂ eyes ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਗਰਮੀ ਦਾ ਟਾਈਮ ਚੱਲ ਰਿਹਾ, ਕਿਸ ਤਰੀਕੇ ਨਾਲ ਅੱਖਾਂ ਦੀ ਜਿਹੜੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਮੌਨਸੂਨ ਦਾ ਵੀ ਟਾਈਮ ਹੈ ਇਸ।
ਦੇਖੋ, ਇਸ ਤਰ੍ਹਾਂ ਇਸ ਮੌਸਮ 'ਚ ਥੋੜ੍ਹੀ ਹਿਊਮਿਡਿਟੀ ਵੱਧ ਜਾਂਦੀ ਹੈਗੀ ਹੈ, ਫਿਰ ਹਾਈਜੀਨ ਆਪਣੀ ਕਈ ਵਾਰ ਕੰਪਰੋਮਾਈਜ਼ ਹੋ ਜਾਂਦੀ ਹੈ।
ਜੀ।
ਮੀਂਹ ਦਾ ਮੌਸਮ ਹੈਗਾ, ਵਾਤਾਵਰਨ ਦੇ ਵਿੱਚ ਮੋਇਸਚਰ ਵੱਧ ਗਿਆ ਅਤੇ ਉਹਦੇ ਨਾਲ ਕੀ ਹੈਗਾ, ਸਾਡੇ ਕਈ ਵਾਰ ਜਿਵੇਂ ਹੱਥ ਗੰਦੇ ਹੈਗੇ ਆ, ਗੰਦੇ ਹੱਥਾਂ ਟੱਚ ਕਰ ਲਿਆ ਅਤੇ ਜਾਂ ਫਿਰ ਜਿਵੇਂ ਬਾਹਰ ਵੀ ਨਿਕਲਦੇ ਹਾਂ ਆਪਾਂ ਅਤੇ ਅੱਖਾਂ ਦੇ ਵਿੱਚ ਸਿੱਧਾ ਹਵਾ ਪੈ ਗਈ ਜਾਂ ਡਸਟ ਪੈ ਗਈ ਅਤੇ ਆਪਾਂ ਮਲ ਦਿੱਤਾ ਅੱਖਾਂ ਨੂੰ, ਤਾਂ ਇਨਫੈਕਸ਼ਨ ਹੋ ਸਕਦੀ ਹੈ।
ਬਿਲਕੁਲ। ਹੂੰ। ਹੂੰ। ਜੀ। ਜੀ। ਜੀ।
ਖਾਸ ਕਰਕੇ ਜਿਹੜੇ ਕੋਈ ਚਸ਼ਮੇ ਲਗਾਉਂਦੇ ਹੈਗੇ, ਚਸ਼ਮੇ ਦੇ ਜਦੋਂ ਬਾਹਰ ਮੀਂਹ ਦਾ ਮੌਸਮ ਹੈਗਾ, ਬਾਹਰ ਜਾ ਰਹੇ ਕੋਈ ਗੰਦਗੀ ਲੱਗ ਜਾਂਦੀ ਹੈ, ਉਸ ਤਰ੍ਹਾਂ ਉਹਦੇ ਨਾਲ ਵੀ ਇਨਫੈਕਸ਼ਨ ਹੋ ਸਕਦੀ ਹੈ।
ਹੂੰ। ਜੀ, ਜਿਵੇਂ ਨਾ ਅੱਜ ਕੱਲ੍ਹ ਦੇ ਜੇ ਆਪਾਂ ਜਨਰੇਸ਼ਨ ਦੀ ਗੱਲ ਕੀਤੀ ਜਾਵੇ ਜਾਂ ਫਿਰ ਅੱਜ ਕੱਲ੍ਹ ਆਪਾਂ ਆਪਣੀ ਵੀ ਗੱਲ ਕਰੀਏ, ਚਸ਼ਮਾ ਪਾਉਣਾ ਲੋਕ ਪਸੰਦ ਨਹੀਂ ਕਰਦੇ, ਆਮ ਤੌਰ 'ਤੇ ਲੈਂਸ ਵੇਅਰ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਪਰ ਕਿਤੇ ਨਾ ਕਿਤੇ ਲੈਂਸ ਜਿਹੜਾ ਆ ਲੋਕਾਂ ਲਈ ਆਪਾਂ ਕਹਿ ਸਕਦੇ ਇੱਕ ਖਤਰਾ ਸਾਬਿਤ ਹੋ ਰਿਹਾ, ਕਿਉਂਕਿ ਜਦੋਂ ਆਪਾਂ ਯੂਜ਼ ਕਰਦੇ ਕਿਸ ਤਰੀਕੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ, ਅੱਖਾਂ ਦੀ ਕੁਝ ਟਾਈਮ ਲਈ ਰੋਸ਼ਨੀ ਵੀ ਚੱਲ ਜਾਂਦੀ। ਕੀ ਕਾਰਨ ਹੈ ਇਹਦਾ?
ਦੇਖੋ, ਬਰਸਾਤ ਦੇ ਮੌਸਮ 'ਚ ਜਿਵੇਂ ਆਪਾਂ ਕੱਲ੍ਹ ਗੱਲ ਕੀਤੀ, ਹਾਈਜੀਨ ਧਿਆਨ ਰੱਖਣਾ ਚਾਹੀਦਾ। ਲੈਂਸ ਦੀ ਸਫਾਈ ਦੀ ਗੱਲ ਕਰਦੇ ਹਾਂ।
ਹੂੰ।
ਲੈਂਸ ਨੂੰ ਸਮੇਂ ਸਮੇਂ ਸਿਰ ਆਪਾਂ ਡਿਸਇਨਫੈਕਟ ਕਰੀਏ, ਆਪਾਂ ਸੋਲੂਸ਼ਨ ਹੁੰਦਾ ਹੈਗਾ।
ਹੂੰ।
ਨੰਬਰ ਦੋ, ਲੈਂਸ ਨੂੰ ਸਿਰਫ ਚਾਰ ਤੋਂ ਛੇ ਘੰਟੇ ਹੀ ਲਗਾਈਏ ਆਪਾਂ।
ਹੂੰ।
ਦੂਜੇ ਨੰਬਰ, ਲੈਂਸ ਆਪਾਂ ਲਗਾ ਕੇ ਜੋ ਬਾਹਰ ਜਾਂਦੇ ਹਾਂ, ਬਾਹਰ ਤੇਜ਼ ਹਵਾ ਹੋ ਰਹੀ ਆ ਰਹੀ ਹੈ ਜਾਂ ਮੀਂਹ ਪੈ ਰਿਹਾ, ਕੋਈ ਸਪਲੈਸ਼ਿਸ ਪਾਣੀ ਲੱਗ ਅੱਖਾਂ 'ਚ ਪੈ ਜਾਂਦੇ ਨੇ, ਕੁਛ ਮਿੱਟੀ ਘੱਟਾ ਪੈ ਗਿਆ, ਆਪਾਂ ਮਲ ਦਿੱਤਾ, ਜਾਂ ਲੈਂਸ ਆਪਾਂ ਲੰਬੇ ਟਾਈਮ 'ਤੇ ਯੂਜ਼ ਕਰਦੇ ਹਾਂ, ਛੇ ਘੰਟੇ ਜ਼ਿਆਦਾ ਯੂਜ਼ ਕਰਦੇ ਹਾਂ, ਕਈ ਵਾਰ ਉਹਦੀ ਆਪਣੀ ਕੰਪਰੋਮਾਈਜ਼ ਹੋ ਜਾਂਦੀ ਹੈ ਆਕਸੀਜਨੇਸ਼ਨ, ਤਾਂ ਉਹੀ ਲੈਂਸ ਜਿਹੜੇ ਹੈਗੇ ਅੱਖ 'ਚ ਇਨਫੈਕਸ਼ਨ ਕਰ ਸਕਦੇ ਹੈਗੇ ਆ।
ਹੂੰ। ਹੂੰ।
ਸੋ ਜੇਕਰ ਕੋਈ ਇੱਦਾਂ ਦਿੱਕਤ ਲੱਗੇ ਵੀ ਤਾਂ ਆਪਾਂ ਨੂੰ ਜ਼ਰੂਰ ਜਿਹੜਾ ਹੈਗਾ ਆਪਣੇ ਅੱਖਾਂ doctor ਜਾ ਕੇ ਚੈੱਕ ਕਰਵਾਉਣਾ ਚਾਹੀਦਾ। ਖਾਸ ਕਰਕੇ ਅੱਜ ਕੱਲ੍ਹ ਨਵੀਂ ਇੱਕ ਹੋਰ ਸਮੱਸਿਆ ਆ ਰਹੀ ਹੈ ਕਿ ਬੱਚੇ ਨਾ ਜਿਵੇਂ ਅੱਜ ਕੱਲ੍ਹ ਕੋਈ ਮੌਸਮ ਆਪਣੇ ਸੈਲੀਬ੍ਰੇਸ਼ਨ ਹੁੰਦੇ ਆ, ਆਪਾਂ ਕਲਰਡ ਕੰਟੈਕਟ ਲਗਾਉਂਦੇ ਹੈਗੇ ਆ, ਉਹ ਕਈ ਵਾਰ ਹਾਈਜੀਨਿਕਲੀ ਠੀਕ ਨਹੀਂ ਹੁੰਦੇ ਐਕਚੁਅਲੀ।
ਜੀ। ਬਿਲਕੁਲ। ਹੂੰ।
ਉਹਨਾਂ 'ਚੋਂ ਪ੍ਰੋਪਰ ਉਹਨੇ ਆਪਾਂ ਨੂੰ ਸਾਫ਼ ਨਹੀਂ ਕਰਕੇ ਰੱਖਦੇ, ਲੰਬੇ ਟਾਈਮ ਤੋਂ ਪਿਆ ਹੋਇਆ ਉਹ ਆਪਾਂ ਯੂਜ਼ ਕਰ ਲਿਆ। ਦੂਜੇ ਨੰਬਰ 'ਤੇ ਕਈ ਵਾਰ ਆਪਾਂ ਸਫਾਈ ਨਹੀਂ ਕਰਾਂਗੇ, ਲੈਂਸ ਲਗਾਏ ਹੋਏ ਆ ਅਤੇ ਅੱਖਾਂ ਦੇ ਪਲਕਾਂ ਨਾਲ ਨਾ ਕੋਈ ਆਪਣੀ ਕੋਈ ਡਸਟ ਲੱਗ ਗਈ, ਕੁਛ ਹੋਰ ਵੀ ਮਲਤਾ, ਤਾਂ ਉਹ ਵੀ ਕਈ ਵਾਰ ਇਨਫੈਕਸ਼ਨ ਚਾਂਸਿਸ ਹੋ ਜਾਂਦੇ ਹੈਗੇ ਆ।
ਜੀ, ਤੇ ਆਪਾਂ ਦੇਖ ਰਹੇ ਕਿ ਜਿਹੜੇ ਲੈਂਸ ਨੇ ਉਹ ਬਹੁਤ ਕਲਰਫੁਲ ਆਉਂਦੇ, ਜਿਵੇਂ ਤੁਸੀਂ ਕਿਹਾ ਵੀ ਹਰ ਕਿਸੇ ਨੂੰ ਸ਼ੌਂਕ ਹੁੰਦਾ ਆਪਣੀ ਅੱਖਾਂ ਬਹੁਤ ਸੋਹਣੀਆਂ ਬਣਾਈਏ, ਕਦੇ ਕਿਹੜਾ ਲੈਂਸ ਲਾ ਰਹੇ ਨੇ, ਕਦੇ ਬਲੂ ਕਲਰ ਦਾ ਲਾ ਰਹੇ ਨੇ, ਕਦੇ ਬਲੈਕ ਕਲਰ ਦਾ ਲਾ ਰਹੇ ਨੇ। ਪਰ ਲੈਂਸ ਲਾਉਣ ਨਾਲ ਅੱਖਾਂ ਦੀ ਰੋਸ਼ਨੀ ਕਿੱਦਾਂ ਚੱਲ ਜਾਂਦੀ ਹੈ? ਕਾਰਨ ਕੀ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਲੈਂਸ ਨਾਲ ਨਾਲ ਜਿਹੜੀ ਇਨਫੈਕਸ਼ਨ ਹੋ ਰਹੀ ਹੈ?
ਅਤੇ ਲੈਂਸ ਲਗਾਉਣ ਨਾਲ ਨਿਗ੍ਹਾ ਨਹੀਂ ਜਾਂਦੀ, ਲੇਕਿਨ ਜੋ ਲੈਂਸ ਆਪਾਂ ਲੰਬੇ ਟਾਈਮ ਲਗਾਉਂਦੇ ਹਾਂ ਜਾਂ ਲੈਂਸ ਕਰਕੇ ਜੋ ਉਤਾਰਦੇ ਹੋਏ ਜਾਂ ਹੋਰ ਜੇ ਕੋਈ ਸਕਰੈਚਿਸ ਲੱਗ ਗਏ ਜਾਂ ਉਹ ਇਨਫੈਕਸ਼ਨ ਹੋ ਗਈ, ਇਹਨੂੰ ਲੈਂਸ ਇੰਡਿਊਸ ਕੈਰਾਟਾਈਟਸ ਕਹਿੰਦੇ ਹਾਂ ਆਪਾਂ।
ਹੂੰ। ਹੂੰ।
ਅੱਖ ਦੀ ਪਹਿਲੀ ਪਰਤ ਜਿਹੜੀ ਕੁ ਪੁਤਲੀ ਹੈਗੀ ਹੈ, ਉਹ 'ਤੇ ਇਨਫੈਕਸ਼ਨ ਹੋ ਜਾਣਾ, ਉਹ 'ਤੇ ਜ਼ਖਮ ਹੋ ਜਾਣਾ।
ਜੀ।
ਜੇ ਸਮੇਂ ਸਿਰ ਆਪਾਂ ਨਹੀਂ ਉਹਨੂੰ doctor ਨੂੰ ਦਿਖਾਵਾਂਗੇ ਤਾਂ ਉਹ ਜਿਹੜੇ ਅੱਖਾਂ 'ਚ ਇਨਫੈਕਸ਼ਨ ਹੋ ਜਾਂਦੀ ਤਾਂ ਕੇਵਲ ਸਾਈਟ ਥਰੈਟਨਿੰਗ ਹੋ ਸਕਦੀ ਹੈ।
ਜੀ। ਜੀ।
ਘਬਰਾਉਣ ਦੀ ਗੱਲ ਨਹੀਂ ਵੀ ਲੈਂਸ ਲਾਉਣ ਨਾਲ ਬਲਾਈਂਡਨੈਸ ਹੋ ਜਾਏਗੀ, ਲੇਕਿਨ ਇਹਨੂੰ ਆਪਾਂ ਚੰਗੇ ਢੰਗ ਨਾਲ ਵਰਤਾਂਗੇ ਅਤੇ ਆਪਣਾ ਧਿਆਨ ਰੱਖਾਂਗੇ, ਫਿਰ ਕੋਈ ਨੁਕਸਾਨ ਨਹੀਂ ਹੋਏਗਾ।
ਹੂੰ। ਹੂੰ। ਬਿਲਕੁਲ। ਤੇ ਆਪਾਂ ਲੈਂਸ ਦੀ ਗੱਲ ਕਰ ਰਹੀਏ ਤੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਸਸਤੇ ਤੋਂ ਸਸਤੇ ਲੈਂਸ ਆ ਗਏ ਨੇ, ਕਿ ਢਾਈ ਸੌ ਰੁਪਏ ਵਾਲੇ ਆ ਗਏ ਨੇ, ਪੰਜ ਸੌ ਰੁਪਏ ਵਾਲੇ ਆ ਗਏ, ਈਵਨ ਤਿੰਨ ਸੌ ਰੁਪਏ ਵਾਲੇ ਵੀ ਆ ਗਏ, ਇੱਕ ਵਾਰ ਯੂਜ਼ ਕਰੋ ਤੇ ਥਰੋ ਕਰ ਦਿਓ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜੋ ਵੀ ਆਪਾਂ ਯੂਜ਼ ਕਰਨੇ ਹੈਗੇ ਆ ਲੈਂਸਿਸ ਬਾਰੇ, ਇੱਕ ਮੰਥਲੀ ਬੇਸਡ ਹੁੰਦੇ ਆ, ਡੇਲੀ ਵੇਅਰਿੰਗ ਵੀ ਹੁੰਦੇ ਆ। ਅੱਛੀ ਕੰਪਨੀ ਹੋਣ, ਉਹ 'ਤੇ ਕਈ ਮਾਰਕਾ ਲੱਗਿਆ ਹੁੰਦਾ, ਦੇਖ ਸਕ ਆਪਾਂ ਲੈ ਸਕਦੇ। ਈਵਨ ਘੱਟੋ ਘੱਟ ਆਪਣੇ ਤੁਸੀਂ ਅੱਖਾਂ ਦੇ doctor ਨੂੰ ਇੱਕ ਵਾਰ ਦਿਖਾ ਜ਼ਰੂਰ ਦਿਓ ਅਤੇ ਆਪਣੇ ਆਪਟੀਸ਼ਨ ਦਿਖਾ ਦਿਓ ਵੀ ਇਹ ਅੱਛੇ ਆ।
ਹੂੰ ਬਿਲਕੁਲ
ਕਈ ਵਾਰ ਮੈਂ ਸੁਣਿਆ ਵੀ ਸ਼ਾਇਦ ਕਈ ਜਗ੍ਹਾ ਇੱਦਾਂ ਦੇ ਮਿਲ ਜਾਂਦੇ ਜਿੱਥੇ ਆਪਾਂ ਰਿਟੇਲ 'ਚੋਂ ਮਿਲਣੇ ਨਹੀਂ ਚਾਹੀਦੇ, ਉੱਥੋਂ ਵੀ ਲੈਂਦੇ ਲੋਕ।
ਬਿਲਕੁਲ।
ਤਾਂ ਉਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰਾਂਗਾ, ਲੇਕਿਨ ਆਪਾਂ ਜੋ ਵੀ ਚੀਜ਼ ਲੈਣੀ ਹੈਗੀ ਆ, ਉਹ ਜਿੱਦਾਂ ਇੱਕ ਅੱਛੀ ਮਾਰਕੇ ਵਾਲੀ ਹੋਵੇ ਅਤੇ ਉਹ ਜੇ ਉਸ ਜੋ ਡਾਇਰੈਕਸ਼ਨ ਲਿਖੀ ਹੈ ਉਹਨੂੰ ਸੰਭਾਲਣ ਦੀ ਵੀ ਉਹਨੂੰ ਇੰਨੇ ਟੈਂਪਰੇਚਰ ਰੱਖਣਾ ਹੈ, ਐਵੇਂ ਸਾਫ਼ ਰੱਖਣਾ ਹੈ ਅਤੇ ਇੰਨੇ ਤਿੰਨ ਚਾਰ ਪੰਜ ਘੰਟੇ ਉਤਾਰ ਦੇਣਾ।
ਹੂੰ ਜੀ। ਹੂੰ
ਇਹ ਨਹੀਂ ਕੁਝ ਲੋਕ ਸਾਡੇ ਬੱਚੇ ਸਾਡੇ ਇੱਦਾਂ ਹੁੰਦੇ, ਸਾਡੇ ਕੋਲ ਆਉਂਦੇ ਨੇ ਓਵਰਨਾਈਟ ਬਾਹਰੋਂ ਪਾਰਟੀ 'ਤੇ ਆਏ, ਐਨ ਲੈਂਸ ਉਤਾਰੇ ਹੀ ਨਹੀਂ ਉਹਨਾਂ ਨੇ, ਅਤੇ ਉਹ ਫਿਰ ਨੈਕਸਟ ਡੇ ਫਿਰ ਜੋ ਰਗੜਦੇ ਨੇ ਤਾਂ ਜ਼ਖਮ ਹੋ ਜਾਂਦੇ ਨੇ।
ਹਾਂ ਬਿਲਕੁਲ। ਜੀ।
ਸੋ ਹਰ ਚੀਜ਼ ਦਾ ਆਪਾਂ ਇੰਜੋਏ ਵੀ ਕਰੋ ਅਤੇ ਉਹਦੀ ਸੁਚੱਜੀ ਵਰਤੋਂ ਕਰੋ।
ਬਿਲਕੁਲ। ਅੱਛਾ, ਚਸ਼ਮਾ ਲਾਉਂਦੇ ਨੇ, ਅੱਖਾਂ ਦੀ ਕਹਿੰਦੇ ਰੋਸ਼ਨੀ ਬਹੁਤ ਜ਼ਿਆਦਾ ਕਮਜ਼ੋਰ ਹੈ, ਸਾਨੂੰ ਦਿਖਦਾ ਨਹੀਂ, ਚੌਵੀ ਚੌਵੀ ਘੰਟੇ ਜਿਹੜਾ ਚਸ਼ਮਾ ਲਾ ਕੇ ਰੱਖਦੇ, ਸਿਰਫ ਸੌਣ ਲੱਗੇ ਚਸ਼ਮਾ ਜਿਹੜਾ ਲਾ ਕੇ ਰੱਖ ਦਿੰਦੇ ਆ ਕਿ ਹਾਂ ਹੁਣ ਟਾਈਮ ਹੋ ਗਿਆ ਸੌਣ ਦਾ ਤਾਂ ਚਸ਼ਮਾ ਰੱਖਤਾ। ਇਹ- ਇਹਦਾ ਕੀ ਲੱਗਦਾ ਕਿ ਕੰਟੀਨਿਊਸਲੀ ਇੰਨਾ ਚਸ਼ਮਾ ਲਾਉਣ ਨਾਲ ਲੱਗਦਾ ਕਿ ਅੱਖਾਂ ਨੂੰ ਜਿਹੜਾ ਨੁਕਸਾਨ ਪਹੁੰਚਦਾ ਲਗਾਤਾਰ ਚਸ਼ਮਾ ਲਾਉਣ ਨਾਲ ਵੀ?
ਦੇਖੋ, ਚਸ਼ਮਾ ਲ ਲਗਾਤਾਰ ਲਗਾਉਣ ਦੀ ਗੱਲ ਕਰਦੇ ਹਾਂ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਕਾਫੀ ਲੋਕਾਂ ਨੂੰ ਚਸ਼ਮੇ ਲੱਗਦੇ ਪਏ। ਕਾਰਨ ਕੀ ਹੈ? ਆਪਾਂ ਖੁਦ ਲੋਕ ਜਿਹੜੇ ਹੈਗੇ, ਸਾਰੇ ਸਮਾਜ ਜਿਹੜਾ ਹੈਗਾ ਉਹ ਇਨਡੋਰ ਹੋ ਗਿਆ ਹੋਇਆ, ਜਿਹਦੇ 'ਚ ਮੋਬਾਈਲ, ਕੰਪਿਊਟਰ, ਲੈਪਟਾਪ ਜ਼ਿਆਦਾ ਯੂਜ਼ ਕਰਦੇ ਹਾਂ ਆਪਾਂ, ਆਊਟਡੋਰ ਐਕਟੀਵਿਟੀ ਘੱਟ ਗਈਆਂ ਹੋਈਆਂ ਨੇ, ਤਾਂ ਉਹ ਇੰਸੀਡੈਂਸ ਵੱਧ ਰਿਹਾ ਬੱਚਿਆਂ 'ਚ ਚਸ਼ਮੇ ਲਗਾਉਣ ਦਾ।
ਬਿਲਕੁਲ। ਜੀ। ਜੀ।
ਹਾਂਜੀ, ਚਸ਼ਮਾ ਲੱਗਿਆ ਵੀ ਹੈਗਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਚੌਵੀ ਘੰਟੇ ਲੱਗਿਆ, ਆਪਾਂ ਯੂਜ਼ ਲਗਾ ਸਕਦੇ ਹਾਂ। ਉਹ ਚਸ਼ਮਾ ਲਗਾਤਾਰ ਲਾਉਣ ਨਾਲ ਕੋਈ ਨੁਕਸਾਨ ਨਹੀਂ ਹੈਗਾ ਐਕਚੁਅਲੀ।
ਜੀ।
ਲੇਕਿਨ ਆਪਾਂ ਜੋ ਵੀ ਹੈ ਵੀ ਸਮੇਂ ਸਮੇਂ ਸਿਰ ਆਪਾਂ ਆਪਣੇ ਚਸ਼ਮੇ ਨੂੰ ਜਿਹੜਾ ਆਪਣੇ doctor ਸਾਹਿਬ ਨੂੰ ਦਿਖਾਉਂਦੇ ਰਹੀਏ ਅਤੇ ਰੈਗੂਲਰ ਚੈੱਕਅਪ ਕਰਾਉਂਦੇ ਰਹੀਏ।
ਜੀ। ਤੇ ਸਨ ਗਲਾਸਿਸ ਬਾਰੇ ਕੀ ਕਹਿਣਾ ਚਾਹੋਗੇ? ਕਿਉ- ਕਿਉਂਕਿ ਧੁੱਪ ਦਾ ਟਾਈਮ ਆ, ਗਰਮੀ ਬਹੁਤ ਜ਼ਿਆਦਾ ਹੈ ਤੇ ਲੋਕੀ ਜ਼ਿਆਦਾ ਤੋਂ ਜ਼ਿਆਦਾ ਸਨ ਗਲਾਸਿਸ ਵੇਅਰ ਕਰਦੇ ਨੇ, ਉਦੋਂ ਉਹ- ਉਹਦੇ ਨਾਲ ਨਾਲ ਵੀ ਅੱਖਾਂ ਨੂੰ ਨੁਕਸਾਨ ਪਹੁੰਚਦਾ ਕੋਈ?
ਇਹ ਸਨ ਗਲਾਸਿਸ ਲਗਾਉਣੇ ਬਹੁਤ ਚੰਗੇ ਹੈਗੇ ਨੇ, ਕਿਉਂਕਿ ਸਾਡੀ ਜਿਹੜੀ ਸੂਰਜ ਦੀ ਰੋਸ਼ਨੀ ਹੈਗੀ ਉਹ 'ਚ ਤਰ੍ਹਾਂ you we light ਏ ਅਤੇ ਬੀ ਹੁੰਦੀ ਹੈਗੀ ਹੈ, ਜਿਹੜੀ ਸਾਡੇ ਅੱਖਾਂ ਵਾਸਤੇ ਨੁਕਸਾਨ ਕਰਕੇ ਸਾਡੀ ਨਿਗਾਹ ਘਟਾ ਸਕਦੀ ਹੈਗੀ ਹੈ।
ਹੂੰ ਹੂੰ ਜੀ।
ਸੋ ਸਨ ਗਲਾਸਿਸ ਬਾਹਰ ਅੱਜ ਦੇ ਚਾਹੇ ਮੌਸਮ ਬਰਸਾਤ ਦਾ ਮੌਸਮ ਹੈ, ਚਾਹੇ ਮੀਂਹ ਦਾ ਮੌਸਮ ਹੈ, ਚਾਹੇ ਧੁੱਪ ਨਹੀਂ ਵੀ ਹੈ, ਫਿਰ ਵੀ ਸਨ ਗਲਾਸਿਸ ਲਗਾਉਣੇ ਚਾਹੀਦੇ।
ਹੂੰ
ਕਿਉਂ? ਸਾਡੇ ਜਿਹੜੇ ਬਾਹਰ ਵਾਤਾਵਰਨ ਦੀ ਰੋਸ਼ਨੀ ਦੇ ਵਿੱਚ you we radiations ਹੁੰਦੀਆਂ ਜਿਹੜੇ ਅੱਖਾਂ 'ਤੇ ਮਾੜਾ ਅਸਰ ਕਰਦੀਆਂ ਹੈਗੀਆਂ।
ਬਿਲਕੁਲ।
ਸੋ ਚ ਆਪਾਂ ਨੂੰ ਸਨ ਗਲਾਸ ਜ਼ਰੂਰ ਲਗਾਉਣੇ ਚਾਹੀਦੇ ਆ।
ਜੀ। ਤੇ ਸਰ, ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ ਕਿ ਗਰਮੀ ਜਿਹੜੀ ਹੈ ਲਗਾਤਾਰ ਹੀ ਵੱਧ ਰਹੀ ਹੈ, ਕਿਸ ਤਰੀਕੇ ਨਾਲ ਅੱਖਾਂ ਦੀ ਸਾਂਭ ਕਰਨੀ ਚਾਹੀਦੀ ਆ? ਅੱਖਾਂ ਦੇ ਵਿੱਚ ਖਾਰਿਸ਼ ਆ ਕੇ ਅੱਖ ਜਿਹੜੀਆਂ ਨੇ ਰੈੱਡ ਹੋ ਜਾਂਦੀ ਨੇ, ਕਈ ਵਾਰੀ ਅੱਖਾਂ ਜਿਹੜੀਆਂ ਨੇ ਸੁੱਜ ਵੀ ਜਾਂਦੀਆਂ ਨੇ।
ਦੇਖੋ, ਮੈਂ ਤਾਂ ਪਹਿਲਾਂ ਕਹਾਂਗਾ ਅੱਖਾਂ ਬੜੇ ਅਨਮੋਲ ਨੇ, ਇਹਨਾਂ ਦਾ ਧਿਆਨ ਰੱਖੋ। ਸਮੇਂ ਸਮੇਂ ਸਿਰ ਆਪਣੇ ਅੱਖਾਂ ਦੇ doctor ਜਾ ਕੇ ਚੈੱਕਅਪ ਵੀ ਕਰਾਉਂਦੇ ਰਹੋ। ਜੋ ਤੁਹਾਨੂੰ ਇੰਸਟਰਕਸ਼ਨ ਦਿੰਦੇ ਆ ਉਸ ਹਿਸਾਬ ਨੂੰ ਫੋਲੋ ਕਰਨਾ ਚਾਹੀਦਾ ਹੈਗਾ। ਹਾਂ, ਦੂਸਰੀ ਗੱਲ ਹੈ ਵੀ ਆਪਾਂ ਇੰਡੋਰ ਜ਼ਿਆਦਾ ਹੋਣ ਕਰਕੇ ਆਪਾਂ ਮੋਬਾਈਲ ਜਾਂ ਇਲੈਕਟ੍ਰੋਨਿਕ ਡਿਵਾਈਸਿਸ ਜ਼ਿਆਦਾ ਯੂਜ਼ ਕਰ ਰਹੇ ਹਾਂ, ਆਪਾਂ ਇਹਦੀ ਸੁਚੱਜੀ ਵਰਤੋਂ ਕਰੀਏ। ਜੇਕਰ ਜੇ ਜ਼ਿਆਦਾ ਵਰਤੋਂ ਕਰਕੇ ਕਈ ਵਾਰ ਅੱਖਾਂ ਦੇ ਵਿੱਚ ਅੱਖਾਂ ਦੇ ਭਾਰਾਪਨ ਹੁੰਦਾ ਆ, ਨੂੰ ਡਰਾਈ ਆਈ ਹੁੰਦੀਆਂ ਨੇ, ਤਾਂ ਉਹ ਆਪਾਂ ਖਿਆਲ ਰੱਖੀਏ। ਜੇ ਜੇ ਲੰਬੇ ਟਾਈਮ 'ਤੇ ਕੰਪਿਊਟਰ ਯੂਜ਼ ਕਰਦੇ ਹਾਂ, ਇੱਕ ਫਾਰਮੂਲਾ ਹੁੰਦਾ ਟਵੰਟੀ ਟਵੰਟੀ ਟਵੰਟੀ, ਵੀ ਵੀਹ ਮਿੰਟ ਵਾਸਤੇ, ਵੀਹ ਸੈਕਿੰਡ ਵਾਸਤੇ ਵੀਹ ਫੁੱਟ ਦੂਰ ਦੇਖਣਾ, ਤਾਂ ਕਿ ਅੱਖਾਂ ਨੂੰ ਥੋੜ੍ਹਾ ਰਿਲੈਕਸੇਸ਼ਨ ਹੋ ਜਾਏ। ਜਦ ਕਦੇ ਵੀ ਆਪਾਂ ਕੀਬੋਰਡ ਕੀਬੋਰਡ ਆਪਾਂ ਆਪਾਂ ਪ੍ਰੈਸ ਕਰਦੇ ਹੈਗੇ ਹਾਂ, ਤਾਂ ਆਪਣੀ ਅੱਖਾਂ ਨੂੰ ਵੀ ਬਲਿੰਕ ਕਰੀਏ, ਆਪਾਂ ਮੈਕਸੀਮਮ ਟਾਈਮ ਬਲਿੰਕ ਕਰੀਏ, ਅੱਖਾਂ ਦੀ ਸੰਭਾਲ ਰੱਖੀਏ। ਗਰੀਨ ਵੈਜੀਟੇਬਲ, ਪਪੀਤਾ, ਅਮਰੂਦ, ਗਾਜਰਾਂ, ਦੁੱਧ, ਡਰਾਈ ਫਰੂਟਸ ਮੈਕਸੀਮਮ ਲਈਏ ਆਪਾਂ।
ਵੀ ਅੱਠ ਘੰਟੇ ਨੀਂਦ ਜ਼ਰੂਰ ਲਈਏ। ਜੇ ਆਪਾਂ ਲੋ ਇੰਪੈਕਟ ਐਕਸਰਸਾਈਜ਼ ਜਿਵੇਂ ਯੋਗਾ ਹੈ, ਹੋਰ ਇਹ ਵੀ ਕਰ ਸਕਦੇ, ਤਾਂ ਕਿ ਆਪਣੀਆਂ ਅੱਖਾਂ ਸਵਸਥ ਰਹਿਣ। ਆਓ ਅਸੀਂ ਆਪਾਂ ਅੱਖਾਂ ਦੀ ਸੰਭਾਲ ਰੱਖੀਏ। ਅੱਖਾਂ ਦੀ ਸੰਭਾਲ ਰੱਖਾਂਗੇ ਤੇ ਆਪਾਂ ਹੋਰ ਬੈਟਰ ਆਪਾਂ ਆਊਟਪੁੱਟ ਦੇ ਸਕਦੇ ਹਾਂ।
ਬਿਲਕੁਲ। ਤੇ ਅੱਜ ਕੱਲ੍ਹ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਚਸ਼ਮਾ ਲੱਗ ਜਾਂਦੇ, ਕਾਰਨ ਕੀ ਲੱਗ ਰਿਹਾ ਇਹਦੇ ਵਿੱਚ?
ਕਾਰਨ ਮੈਂ ਦੱਸਿਆ ਹੈਗਾ, ਮੇਰੇ ਸਾਡੇ ਡਾਕਟਰਸ ਅਤੇ ਸਾਇੰਸਦਾਨਾਂ ਅਨੁਮਾਨ ਹੈਗਾ ਦੋ ਹਜ਼ਾਰ ਸੱਠ ਤੱਕ ਜਾਂ ਸੱਤਰ ਤੱਕ ਅੱਧੀ ਪੋਪੂਲੇਸ਼ਨ ਬੱਚਿਆਂ ਨੂੰ ਚਸ਼ਮੇ ਲੱਗਣੇ ਲੱਗਣੇ ਆ।
ਹੂੰ
ਕਿਉਂ ਲੱਗਣੇ ਆ? ਸਾਡੀਆਂ ਅੱਖਾਂ ਮਾਲਕ ਨੇ, ਨੇਚਰ ਨੇ ਦੂਰ ਦੇਖਣ ਵਾਸਤੇ ਬਣਾਈਆਂ ਹੋਈਆਂ ਨੇ। ਉਹ ਅੱਖਾਂ ਨੂੰ ਆਪਾਂ ਜ਼ਬਰਦਸਤੀ ਨੇੜੇ ਵਾਸਤੇ ਇਲੈਕਟ੍ਰੋਨਿਕ ਗੈਜਟਸ ਹੋ ਗਏ ਜਾਂ ਕੁਛ ਕਹਿ ਲਈਏ ਆਪਾਂ ਇੰਡੋਰ ਹੋ ਗਏ, ਉਹਨਾਂ ਵਾਸਤੇ ਵਰਤੇ, ਸਾਡੇ ਅੱਖਾਂ ਦੀ ਸ਼ੇਪ ਚੇਂਜ ਹੋ ਰਹੀ ਹੈ।
ਜੀ।
ਇਹ ਇੱਕ ਐਵੋਲੂਸ਼ਨ ਦਾ ਹਿੱਸਾ ਹੋਏਗਾ।
ਹੂੰ
ਸੋ ਇਹ ਜਿੱਦਾਂ ਆਪਾਂ ਆਪਣੇ ਬੱਚਿਆਂ ਨੂੰ ਵੀ ਇਨਕਰੇਜ ਕਰੀਏ ਵੀ ਸਵੇਰੇ ਸ਼ਾਮ ਅੱਧਾ ਅੱਧਾ ਘੰਟਾ, ਪੌਣਾ ਘੰਟਾ ਬਾਹਰ ਜ਼ਰੂਰ ਪਾਰਕ ਜਾਣ, ਆਪਾਂ ਨੂੰ ਅੱਖਾਂ ਦੂਰ ਤੱਕ ਦੇਖੀਏ, ਨਹੀਂ ਤਾਂ ਚਸ਼ਮੇ ਲੱਗਣੇ ਲੱਗਣੇ ਹੈਗੇ ਬੱਚਿਆਂ ਨੂੰ।
ਜੀ। ਤੇ eyes ਦਾ ਚੈੱਕਅਪ ਕਿੰਨੇ ਟਾਈਮ ਦੇ ਬਾਅਦ ਜਿਹੜਾ ਕਰਾ ਲੈਣਾ ਚਾਹੀਦਾ ਹੈ, ਕਰਾਉਂਦੇ ਰਹਿਣਾ ਚਾਹੀਦਾ? ਅੱਖਾਂ ਕਦੋਂ ਤੱਕ ਮਤਲਬ ਕਿ ਦਿਖਾ ਦੇਣੀ ਚਾਹੀਦੀ ਹੈ, doctor ਦੀ ਐਡਵਾਈਸ ਲੈਣੀ ਚਾਹੀਦੀ ਹੈ?
ਦੇਖੋ, ਜਦੋਂ ਇਹ ਅੱਖ ਦੇ ਵਿੱਚ ਬੱਚ ਆਪਾਂ ਨੂੰ ਛੋਟੇ ਬੱਚੇ ਹੈਗੇ ਆ, ਜਦੋਂ ਨੂੰ ਲੱਗਦਾ ਬੱਚਾ ਟੇਢਾ ਦੇਖਦਾ ਪਿਆ, ਸਕੁਇੰਟ ਹੈਗੇ ਆ, ਚੈੱਕਅਪ ਕਰਾਓ।
ਹੂੰ ਹੂੰ
ਮੈਂ ਤਾਂ ਕਹਾਂਗਾ ਤਿੰਨ ਸਾਲ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਆਪਣੇ ਬੱਚੇ ਨੂੰ ਅੱਖਾਂ ਚੈੱਕਅਪ ਕਰਾਓ, ਕਿਉਂਕਿ ਜੇ ਬੱਚੇ ਨਿਗਾਹ ਘੱਟ ਹੈਗੀ ਹੈ, ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਦੀ ਉਮਰ ਤੱਕ ਜੇ ਬੱਚੇ ਦੀ ਨਿਗਾਹ ਘੱਟ ਹੈ, ਜੇ ਉਦੋਂ ਚਸ਼ਮਾ ਲਾਵਾਂਗੇ ਤਾਂ ਬ੍ਰੇਨ ਦੀ ਡਿਵੈਲਪਮੈਂਟ ਹੁੰਦੀ ਹੈਗੀ ਹੈ।
ਜੀ। ਜੀ।
ਤਾਂ ਜਦ ਬੱਚਾ ਜਦ ਕਦੀ ਵੀ ਜਿਹੜਾ ਹੈ ਕੋਈ ਬੱਚੇ ਟੇਢਾ ਹੋ ਕੇ ਦੇਖਦੇ ਨੇ, ਕੁਛ ਨਿਗਾਹ ਘੱਟ ਨਾ ਹੋਵੇ, ਜਾਂ ਬੱਚੇ ਉਹ ਪੜ੍ਹਾਈ ਤੋਂ ਕਤਰਾਉਂਦੇ ਨੇ, ਜਾਂ ਟੀਚਰ ਦੱਸਦੀ ਵੀ ਪਿੱਛੇ ਬੱਚੇ ਬਿਠਾਉਂਦੇ ਬੱਚੇ ਨੂੰ ਦਿਖਦਾ ਨਹੀਂ ਹੈਗਾ, ਤਾਂ ਚੈੱਕਅਪ ਜ਼ਰੂਰ ਕਰਾਈਏ, ਚਸ਼ਮਾ ਜ਼ਰੂਰ ਲਵਾਈਏ। ਅਤੇ ਜਿਹੜੇ ਜੇ ਚਸ਼ਮਾ ਲੱਗਿਆ ਵੀ ਹੋਵੇ ਤਾਂ ਕੋਈ ਡਰ ਵਾਲੀ ਗੱਲ ਨਹੀਂ ਕਿ ਬਹੁਤ ਸਾਰੇ ਪੇਰੈਂਟਸ ਹੈਗੇ ਚਸ਼ਮਾ ਬੱਚੇ ਮਹਿਸੂਸ ਕਰਦੇ ਵੀ ਨਹੀਂ ਲਗਾਉਣਾ ਹੈਗਾ, ਲੋੜ ਮੁਤਾਬਕ ਲਗਾਉਣਾ ਚਾਹੀਦਾ, ਕਿਉਂਕਿ ਇਸ ਇਸ ਉਮਰ 'ਚ ਵਿਕਾਸ ਹੋ ਰਿਹਾ ਹੁੰਦਾ।
ਹੂੰ
ਹਾਂ, ਚਸ਼ਮਾ ਲੱਗਿਆ ਹੋਏਗਾ, ਅਠਾਰਾਂ ਸਾਲ ਤੋਂ ਬਾਅਦ ਜੇ ਚਸ਼ਮਾ ਲੱਗਿਆ ਵੀ ਹੋਵੇ, ਨੰਬਰ ਸਟੇਬਲ ਹੋਵੇ, ਤਾਂ ਉਹ ਲੇਸਿਕ ਸਰਜਰੀ ਚਸ਼ਮੇ ਉਤਰ ਜਾਂਦਾ ਹੈਗਾ। ਸਾਡੇ ਆਪਣੇ ਹੋਸਪਿਟਲ ਦੇ ਵਿੱਚ ਆਪਾਂ ਐਡਵਾਂਸ ਲੇਸਿਕ ਸਰਜਰੀ ਕਰਦੇ ਹਾਂ, ਕੰਟੂਰਾ ਵਿਜ਼ਨ ਟੈਕਨੋਲੋਜੀ ਹੋ ਗਈ, ਵਰਲਡ ਦੀ ਫਾਸਟੈਸਟ ਲੇਟੈਸਟ ਸਰਜਰੀ ਹੈਗੀ ਲੇਸਿਕ ਚਸ਼ਮਾ ਉਤਾਰਨ ਦੀ, ਉਹ ਵੀ ਆਪਾਂ ਇੱਥੇ ਕਰਦੇ ਹੈਗੇ ਹਾਂ। ਸੋ ਚਾਲੀ ਸਾਲ ਦੀ ਉਮਰ ਜਾ ਕੇ ਹਰ ਇਨਸਾਨ ਨੂੰ ਆਪਣੀ ਅੱਖਾਂ ਦਾ ਇੱਕ ਡਿਟੇਲਡ ਆਈ ਐਗਜ਼ਾਮੀਨੇਸ਼ਨ ਕਰਾਉਣਾ ਚਾਹੀਦਾ।
ਜੀ।
ਕੋਈ ਵੀ ਅੱਖਾਂ ਦੀ ਬਿਮਾਰੀ ਹੋਏਗੀ ਜਿਹੜੀ, ਉਹਦੀ ਸ਼ੁਰੂਆਤ ਚਾਲੀ ਸਾਲ ਦੀ ਉਮਰ 'ਚ ਪਤਾ ਚੱਲ ਪਤਾ ਚੱਲ ਜਾਂਦਾ।
ਹੂੰ
ਫਾ ਫਾਰ ਐਗਜ਼ਾਮਪਲ, ਜਿਵੇਂ ਕੋਈ ਸ਼ੂਗਰ ਕਿਸੇ ਨੂੰ ਹੈਗੀ ਹੈ, ਹਾਈਪਰ ਟੈਂਸ਼ਨ ਹੈ, ਉਹਦੇ ਲੱਛਣ ਜਿਹੜੇ ਹੈਗੇ ਆ ਉਹ ਅੱਖਾਂ ਦੇ ਅੰਦਰ ਤਾਂ ਹੀ ਪਤਾ ਚੱਲਣਗੇ ਚਾਲੀ ਸਾਲ ਜਦੋਂ ਆਪਾਂ ਦਵਾਈ ਪਾ ਕੇ ਚੈੱਕ ਕਰਾਂਗੇ।
ਹੂੰ
ਮੈਂ ਸਭ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਚਾਲੀ ਸਾਲ ਦੀ ਉਮਰ ਦੇ ਵਿੱਚ ਇੱਕ ਵਾਰ ਜ਼ਰੂਰ doctor ਸਾਹਿਬ ਕੋਲ ਜਾ ਕੇ ਆਪਾਂ ਅੱਖਾਂ ਦਾ ਡਾਇਲੇਟਡ ਆਈ ਐਗਜ਼ਾਮੀਨੇਸ਼ਨ ਕਰਾਈਏ ਵੀ ਕੀ ਸਾਡੀ ਅੱਖਾਂ ਉੱਤੇ ਕੋਈ ਅੱਖਾਂ ਬੁਰਾ ਅਸਰ ਤਾਂ ਨਹੀਂ ਹੋ ਰਿਹਾ, ਕੋਈ ਕਾਲਾ ਮੋਤੀਆ ਤਾਂ ਨਹੀਂ ਹੋ ਰਿਹਾ, ਕੋਈ ਅੱਖਾਂ ਦੇ ਪਿੱਛੇ ਕਮਜ਼ੋਰੀ ਤਾਂ ਨਹੀਂ ਹੋਈ।
ਜੀ। ਹੂੰ
ਜੇ ਹੋ ਰਹੀ ਹੋਗੀ ਤਾਂ ਜੇ ਪਹਿਲਾਂ ਹੀ ਪਤਾ ਚੱਲ ਜਾਏਗਾ, ਉਦੋਂ ਹੀ ਇਹਦਾ ਇਲਾਜ ਹੋ ਜਾਏਗਾ, ਉਦੋਂ ਬਹੁਤ ਅੱਛਾ ਰਹੇਗਾ। ਹਾਂ, ਜੇ ਕਿਸੇ ਨੂੰ ਸ਼ੂਗਰ ਹੈਗੀ ਹੈ, ਉਹਨਾਂ ਨੂੰ ਸਾ ਸਾਲ 'ਚ ਇੱਕ ਵਾਰ ਆਪਣੇ ਅੱਖਾਂ ਉੱਪਰ ਚੈੱਕ ਕਰਾਉਣੇ ਚਾਹੀਦੇ ਨੇ। ਸੱਠ ਸੱਤਰ ਸਾਲ ਦੀ ਉਮਰ ਜਾ ਕੇ ਕਿਸੇ ਨੂੰ ਸਫੇਦ ਮੋਤੀਆ ਆ ਸਕਦਾ, ਉਹ ਵੀ ਆਪਣਾ ਦਵਾਈ ਪਵਾ ਕੇ ਚੈੱਕ ਕਰਾਉਣਾ ਚਾਹੀਦਾ।
ਵੱਡੀ ਉਮਰ 'ਚ ਆ ਕੇ ਜਿਹੜਾ ਹੈਗਾ ਕਿ ਅੱਖਾਂ ਦੇ ਪਰਦੇ ਕਮਜ਼ੋਰ ਹੋ ਜਾਂਦੇ, ਇਹਨਾਂ ਨੂੰ ਏਜ ਰਿਲੇਟਡ ਮੈਕੂਲਰ ਡੀਜਨਰੇਸ਼ਨ ਕਹਿੰਦੇ ਆ ਆਪਾਂ। ਸੋ ਮੇਰੇ ਕਹਿਣ ਦਾ ਭਾਵ ਹੈ ਆਪਣੇ ਲੁਧਿਆਣੇ ਵਾਸੀਆਂ ਨੂੰ ਵੀ ਜ਼ਰੂਰ ਆਪਾਂ ਅੱਖਾਂ ਦੀ ਸਮੇਂ-ਸਮੇਂ ਜਾਂਚ ਕਰਾ ਕੇ ਉਹਦੇ ਜਿਵੇਂ doctor ਸਾਹਿਬ ਸਮਝਾਉਂਦੇ ਨੇ, ਉਸ ਹਿਸਾਬ ਨਾਲ ਆਪਾਂ ਟਰੀਟਮੈਂਟ ਕਰੀਏ ਅਤੇ ਜੋ doctor ਸਮਝਾਏ ਉਹ ਟਰੀਟਮੈਂਟ ਪੂਰਾ ਕਰੀਏ, ਵਿੱਚੋਂ ਛੱਡੀਏ ਨਾ ਆਪਾਂ ਕੋਈ ਵੀ।
ਬਿਲਕੁਲ। ਸੋ ਗੱਲਬਾਤ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਸਾਰੀ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਕਿਉਂਕਿ ਗਰਮੀ ਦਾ ਟਾਈਮ ਹੈ, ਮੌਨਸੂਨ ਚੱਲ ਰਹੀ ਹੈ ਤੇ ਤੁਸੀਂ ਆਪਣੀ ਅੱਖਾਂ ਦੀ ਕਿਸ ਤਰੀਕੇ ਨਾਲ ਸੰਭਾਲ ਰੱਖ ਸਕਦੇ ਹੋ। ਬ- ਜਦੋਂ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਅੱਖਾਂ ਤੋਂ ਪਾਣੀ ਆ ਰਿਹਾ, ਤਾਂ ਇੱਕ ਵਾਰੀ ਆ ਕੇ ਤੁਸੀਂ doctor ਕੋਲ ਜਾ ਕੇ ਜ਼ਰੂਰ ਉਹਨਾਂ ਦੀ ਐਡਵਾਈਸ ਲਓ, ਆਪਣੀ ਅੱਖਾਂ ਦੀ ਜਿਹੜੀ ਦੇਖਭਾਲ ਕਰੋ, ਕਿਉਂਕਿ ਅੱਖਾਂ ਦੀ ਦੇਖਭਾਲ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਖਾਂ ਜਿਹੜੇ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਪਾਰਟ ਹੈ ਸਾਡੀ ਲਾਈਫ ਦਾ, ਸਾਡੀ ਬਾਡੀ ਦਾ। ਤਾਂ ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨੂੰ ਜੇਕਰ ਪ੍ਰੋਬਲਮ ਆ ਰਹੀ ਹੈ ਤਾਂ ਵੀਡੀਓ ਦੇਖ ਕੇ ਉਹ ਕਿਸੇ ਵਧੀਆ doctor ਤੋਂ ਜਿਹੜੀ ਹੈ ਐਡਵਾਈਸ ਲੈ ਲਵੇ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।